ਅ, ਅ, ਹਾਂਜੀ ਜਗਦੇਵ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਜਿਹੜਾ Creamy Layer ਵਾਲਾ ਪੁਆਇੰਟ ਹੈ ਨਾ ਜੀ, ਇਹ ਬਹੁਤ ਵਧੀਆ ਗੱਲ ਹੈ ਜੀ।
ਹੂੰ ਹੂੰ
ਸਰ, ਇਹ ਦੇਖੋ ਜੀ, ਇਹ ਲੋਕ ਆਪਦੇ ਭੈਣਾਂ ਭਾਈਆਂ ਦਾ ਹੱਕ ਖਾਂਦੇ ਨੇ ਜੀ।
ਹੂੰ
ਜਿਹੜੇ ਕੇਰਾਂ ਕਰੀਮ ਮਤਲਬ ਜੌਬ 'ਚ ਆ ਗਿਆ ਜੀ, ਉਹਨੂੰ ਬਾਰ-ਬਾਰ ਉਹੀ ਜੌਬ 'ਚ ਆਈ ਜਾਂਦੇ ਨੇ ਜੀ। ਉਹ ਜਿਹੜੇ ਪਿੱਛੇ ਲੋਕ ਰਹਿੰਦੇ ਨੇ, ਜਿਨ੍ਹਾਂ ਦੀ ਵਾਰੀ ਹੈ ਜੀ, ਉਹਨਾਂ ਨੂੰ ਬਿਲਕੁਲ ਲਵੇ ਨਹੀਂ ਲੱਗਣ ਦਿੰਦੇ ਜੀ।
ਹੂੰ ਹੂੰ
ਉਹਨਾਂ ਚੋਂ ਫਿਰ ਇਹਨਾਂ ਨੂੰ ਮੁਸ਼ਕ ਆਉਣ ਲੱਗ ਜਾਂਦਾ, ਫਿਰ ਸ਼ਹਿਰਾਂ 'ਚ ਜਾ ਕੇ ਇਹ ਰਹਿੰਦੇ ਨੇ ਜੀ, ਉਹਨਾਂ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਦੀ ਵੈਲਫੇਅਰ ਲਈ ਕੁਝ ਨਹੀਂ ਕਰਦੇ ਜੀ।
ਹੂੰ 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 ਹੂੰ
ਜਿਹੜਾ ਵੀ ਬੰਦਾ ਕੇਰਾਂ ਜੌਬ 'ਚ ਆ ਗਿਆ ਜੀ, ਉਸ ਦੇ ਉਸ ਦੇ ਪਰਿਵਾਰ ਨੂੰ ਇੱਕ ਵਾਰ ਬਾਹਰ ਕਰ ਦੇਣਾ ਚਾਹੀਦਾ ਜੀ, ਤਾਂ ਉਹ ਜਿਹੜੇ ਪਿੱਛੇ ਰਹਿੰਦੇ ਨੇ, ਜਿਹੜੇ ਪਿੱਛੇ ਰਹਿ ਰਹੇ ਨੇ, ਉਹਨਾਂ ਦੀ ਹਾਲਤ ਬਹੁਤ ਮਾੜੀ ਹੈ ਜੀ।
ਹੂੰ ਰਾਈਟ।
ਜਿਹੜੇ ਲੋਕ ਡਿਜ਼ਰਵ ਕਰਦੇ, ਉਹਨਾਂ ਦੇ ਲੋਕ ਬੜੀ ਮਾੜੀ ਹੈ ਜੀ। ਉਹਨਾਂ ਨੂੰ ਵੀ ਇਸ ਦਾ ਹੱਕ ਤਾਂ ਹੀ ਮਿਲੂਗਾ ਜੇ ਇਹ Creamy Layer ਬਾਹਰ ਕੀਤੀ ਜਾਊਗੀ। ਅੱਛਾ, ਇਹ ਖਤਮ ਵੀ ਤਾਂ ਹੀ ਹੋਊਗੀ ਜੀ ਜਦ ਇੱਕ ਬੰਦੇ ਪਰਿਵਾਰ ਬਾਹਰ ਬਾਹਰ ਹੋਈ ਜਾਣਗੇ, ਆਖਰ ਨੂੰ ਫਿਰ ਖਤਮ ਹੋ ਜਾਣਗੇ ਜੀ।
ਹੂੰ ਹੂੰ ਹੂੰ
ਨਹੀਂ ਹੁਣ ਤੁਸੀਂ ਦੇਖੋ, ਉੱਨੀ ਸੌ ਸੰਤਾਲੀ ਦੀ ਜਾਂ ਪੰਜਾਹ ਦੀ ਇਹ ਖਤਮ ਹੀ ਨਹੀਂ ਹੋ ਰਹੀ ਹੈਗੀ ਜੀ।
ਹੂੰ ਹੂੰ ਠੀਕ ਹੈ, ਮਿਹਰਬਾਨੀ ਜਗਦੇਵ ਸਿੰਘ ਜੀ।
Thank you, thank you.